ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਭਰਾਵਾਂ ਨੂੰ, ਸਵਾਗਤ ਆ ਦੋਸਤੋ Ronak dairy farm ਤੇ। ਬਾਈ ਜੀ ਅੱਜ ਦੀ ਜਿਹੜੀ ਵੀਡੀਓ ਆ, ਬਹੁਤ ਭਰਾਵਾਂ ਦੀ ਡਿਮਾਂਡ ਆਈ ਸੀ ਵੀ ਚੰਗੀਆਂ ਸੋਹਣੀਆਂ ਕੱਟੀਆਂ ਹੋਣ ਤੇ ਬਾਕੀ ਮਾਵਾਂ ਦਾ ਦੁੱਧ ਵੀ ਹੋਵੇ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਕਿਲੋ। ਦੋਸਤੋ ਅੱਜ ਇਹ ਵੀਡੀਓ ਤੁਸੀਂ ਲਾਸਟ ਤੱਕ ਦੇਖਿਓ, ਇਹ ਕੱਟੀਆਂ ਦੀਆਂ ਮਾਵਾਂ ਦੀ ਵੀ ਨਾਲ ਵੀਡੀਓ ਬਣਾਈ ਆ ਜਮਾਂ ਬਾਈ, ਤੇ ਪੂਰੀ ਤਸੱਲੀ ਵਾਲੀਆਂ ਕੱਟੀਆਂ ਆਈਆਂ ਹੋਈਆਂ ਆਪਣੇ ਕੋਲੇ। ਬਾਕੀ ਦੋਸਤੋ ਨੰਬਰ ਇੱਕ ਵਾਲੀ ਦੇ ਹੱਥ ਤੁਸੀਂ ਥਣਾਂ ਦੀ ਬਣਤਰ ਦੇਖ ਲਓ, ਕਿੰਨੇ ਕਿੰਨੇ ਗੈਪ ਤੇ ਥਣ ਲੱਗਿਆ, ਇਸੇ ਤੋਂ ਪਤਾ ਲੱਗ ਜਾਂਦਾ ਵੀ ਵੱਡੀ ਹੋ ਕੇ ਪਸ਼ੂ ਨੇ ਕਿੰਨਾ ਦੁੱਧ ਦੇਣਾ ਤੇ ਕੀ ਚੀਜ਼ ਬਣਨਾ। ਇਸੇ ਤਰ੍ਹਾਂ ਬਾਈ ਜੀ ਤੁਸੀਂ ਆਹ ਦੋ ਨੰਬਰ ਤੇ ਜਿਹੜੀ ਕੱਟੀ ਆ, ਇਹਦੇ ਥਣਾਂ ਦਾ ਤੁਹਾਨੂੰ ਦਿਖਾ ਦਿੰਦੇ ਆ ਕਿੰਨਾ ਗੈਪ ਆ ਤੇ ਕਿਵੇਂ ਬਣਨਾ। ਤੇ ਬਾਕੀ ਲਾਸਟ 'ਚ ਜਿਹੜੀ ਵੀਡੀਓ ਬਾਈ ਇਹਨਾਂ ਦੀ ਮਾਵਾਂ ਦੀ ਸਪੈਸ਼ਲ ਵੀਡੀਓ ਬਣਾਈ ਆ ਵੀ ਕਿਸ ਤਰ੍ਹਾਂ ਦੀ ਉਹਨਾਂ ਦਾ ਸਰੀਰਕ ਢਾਂਚਾ ਸੀ ਕਿ ਕਿਵੇਂ ਦੀਆਂ ਮੱਝਾਂ ਚੋਂ ਆਈਆਂ ਹੋਈਆਂ। ਦੋਸਤੋ ਆਪਾਂ ਇਹ ਨਹੀਂ ਕਹਿੰਦੇ ਵੀ ਆਹ ਫਲਾਨੇ ਟੀਕੇ ਦੀ ਆ ਤੇ ਉਹ ਦੂਸਰੇ ਇਹ ਟੀਕੇ ਦੀ ਆ, ਹਨਾ, ਐਵੇਂ ਝੂਠ ਮਾਰੇ ਦਾ ਉਹ 'ਚ ਫਾਇਦਾ ਨਹੀਂ। ਬਾਕੀ ਤੁਹਾਨੂੰ ਆਪਾਂ ਪ੍ਰੂਫ ਦੇ ਤੌਰ ਤੇ ਮੱਝਾਂ ਦਿਖਾ ਸਕਦੇ ਹਾਂ ਵੀ ਇਹਨਾਂ ਦੀਆਂ ਮਾਵਾਂ ਦਾ ਕੀ ਸਰੀਰਕ ਬਣਤਰ ਤਾਂ ਕੀ ਗੱਲਬਾਤ ਆ। ਬਾਕੀ ਬਾਈ ਜੀ ਜਿਹੜੀ ਹੈਗੀ ਇੱਕ ਨੰਬਰ ਤੇ, ਇਹਦੀ ਮਾਂ ਦਾ ਬਾਈ ਕਹਿੰਦੇ ਦੁੱਧ ਆ ਜਿਹੜਾ ਤੇਰਾਂ ਤੋਂ ਚੌਦਾਂ ਕਿਲੋ ਜਮਾ ਆਪ ਚੋਇਆ ਹੋਇਆ ਬਾਈ।
ਸੇਵਾ ਤਾਂ ਤੇਰੀ ਵੀ ਠੀਕ ਆ,
ਤੇ ਬਾਕੀ ਆਹ ਦੇਖ ਲਓ ਦੋਸਤੋ ਹਨਾ, ਜਿਹੜੀ ਤਾਂ ਆਹ ਹੈਗੀ ਆ ਬਾਈ ਲੀਲੇ ਧਲਿਆਰੇ ਵਾਲੀ, ਇਹ ਇੱਕ ਨੰਬਰ ਜਿਹੜੀ ਕੱਟੀ ਆ ਪਹਿਲੇ ਨੰਬਰ ਤੇ ਖੜੀ ਹੋਈ, ਉਹਦੀ ਮਾਂ ਗਈ ਇਹ ਲੀਲੇ ਧਲਿਆਰੇ ਵਾਲੀ।
ਗੋਹਾ ਤਾਂ ਤੂੰ ਵੀ ਨਹੀਂ ਡਿੱਗਣ ਦਿੰਦਾ। ਆਹ ਦੇਖ ਲਓ ਬਾਈ ਦੀ ਸੇਵਾ, ਇਹ ਸਾਡੀ ਗੁੱਦੋ ਪਿੰਨੀ ਆ ਇਹਦੇ ਨਾਲ। ਆਹ ਅਰਜਨ ਵਾਲੀ ਹੈ ਨਾ ਓਏ, ਹੁਣ ਗੱਭਣ ਹੋ ਗਈ ਇਹ।
ਚੌਦਾਂ ਕਿਲੋ ਦੁੱਧ ਬਾਈ ਕਹਿੰਦਾ ਇਹਦਾ ਤੋਲਿਆ ਹੋਇਆ ਹੈਗਾ ਜਮਾ, ਇਸ ਚੋਂ ਆਈ ਹੋਈ ਆ।
ਕਿਹੜੇ ਤੋਂ?
ਜਿਹੜੀ ਦੋ ਨੰਬਰ ਤੇ ਆ ਬਾਈ ਜੀ, ਆਹ ਹਰਾ ਧਲਿਆਰਾ ਪੂਛ ਚੱਕੀ ਹੋਈ ਆ ਮੱਝ ਦੀ ਹਨਾ, ਇਹਦੇ ਚ ਉਹ ਦੋ ਨੰਬਰ ਵਾਲੀ ਕੱਟੀ ਆਈ ਹੋਈ ਆ।
ਨਵਾਬ ਦਾ ਭਰਾ ਸੀਗਾ। ਆਹ ਦੇਖ ਅਰਜਨ ਕੁੰਗੜ ਦੀ।
ਬਾਕੀ ਕੱਦ ਕਾਠ ਦੇਖ ਲਓ ਪਸ਼ੂਆਂ ਦਾ ਹਨਾ, ਤੇ ਸਿਹਤ ਦੇਖ ਲਓ ਤੇ ਸਰੀਰ ਦੇਖ ਲਓ।
ਕਿਹਦੇ ਮੱਝ ਦੇ ਥਣਾਂ ਦੇ ਭਲਾ ਤਾਂ
ਇਸੇ ਤਰ੍ਹਾਂ ਹੀ ਬਾਈ ਹਨਾ ਚੰਗੀ ਮੱਝ ਚੋਂ ਬੱਚਾ ਆਇਆ ਹੋਵੇ ਤਾਂ ਚੰਗਾ ਹੀ ਬਣੂਗਾ ਵੱਡਾ ਹੋ ਕੇ।
ਭਲਾ ਹੁਣੇ ਕਾਹਦੀਆਂ ਲੇਟੀ ਨਾਲ ਹੋਊਗਾ ਜਿਹੜੀ ਬਾਹਲੀ ਪਾਉਂਦੇ।
ਬਹੁਤ ਵਧੀਆ ਤੇ ਤਸੱਲੀ ਵਾਲੇ ਜਾਨਵਰ ਆਏ ਹੋਏ ਆ, ਕਿਸੇ ਵੀ ਭਰਾ ਨੂੰ ਪਸੰਦ ਆਉਂਦੇ ਆ।
ਅੱਛਾ,
ਸਕਰੀਨ ਤੇ ਬਾਈ ਜੀ ਆਪਣਾ ਨੰਬਰ ਚੱਲੀ ਜਾਂਦਾ, ਜਗਮੀਤ ਸਿੰਘ ਪਚੱਤਰ ਉਨੱਤੀ ਟ੍ਰਿਪਲ ਜ਼ੀਰੋ ਛੇ ਸੌ ਇਕੱਤੀ, ਪਿੰਡ ਬਾਈ ਜੀ ਆਪਣਾ ਕੋਟਭਾਰਾ, ਬਠਿੰਡਾ ਜ਼ਿਲ੍ਹਾ।
ਕਿਹੜੀ ਆ ਝੋਟੇ ਤੋਂ ਕਰਾਈ ਸੀ?
ਆ ਕੇ ਦੋਸਤੋ ਤਸੱਲੀ ਕਰਕੇ ਕੱਟੀਆਂ ਤੁਸੀਂ ਲੈ ਸਕਦੇ ਹੋ। ਬਾਕੀ ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।